ਜਿਹਦਾ ਵੀ ਕਿਸੇ ਦਾ ਧੌਂ ਦਾ ਕਿਲਾ ਹੋਏਗਾ ਉਹ ਮੂਲ ਨਵਾਸੀ ਸਮਾਜ ਕੱਟੇਗਾ ਪਰਚਾ ਦਰਜ ਕਰਾਇਆ ਸੀਗਾ ਨੀਰੂ ਬਾਜਵਾ ਤੇ ਜੋ ਬੂਹੇ ਬਾਰੀਆਂ ਨੂੰ ਅਸੀਂ ਬੰਦਤਾ ਕਰਵਾਇਆ ਪਰ ਉਸ ਦਾ ਧੌਂ ਦਾ ਸਰੀਆ ਵੀ ਕੜਵਾਇਆ ਇਦਾਂ ਕਿ ਨੀਰੂ ਦੇ ਵਿੱਚ ਗਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਕੋਈ ਕਿਲਾ ਸੀਗਾ ਜੋ ਕੋਈ ਨਿਕਲ ਆਇਆ ਪਰ ਅਹੀਂ ਮੀਡੀਆ ਕਰਮੀਆਂ ਨੂੰ ਤੇ ਸਮਾਜ ਨੂੰ ਪਤਾ ਹੈ ਕਿ ਫਿਲਮ ਬੂਹੇ ਬਾਰੀਆਂ ਆਈ ਸੀ ਜਿਹਦੇ ਵਿੱਚ ਸਾਡੇ ਸਮਾਜ ਦੇ ਜਿਹੜੇ ਮੈਲਮ ਸਿੰਘ ਪੰਜਾਬ ਪ੍ਰਧਾਨ ਨੇ ਤੇ ਜਿੰਨੇ ਵੀ ਧਾਰਮਿਕ ਤੇ ਸਮਾਜੀ ਜਥੇਬੰਦੀਆਂ ਵੱਲੋਂ ਭੰਡਾਰੀਪੁਰ ਦੇ ਉੱਪਰ ਜਿਹੜੀ ਇੱਕ ਭੁਖੜ ਹੜਤਾਲ ਰੱਖੀ ਗਈ ਸੀ ਤੇ ਜਿਹਦੇ ਵਿੱਚ ਬੁਹੇਵਾਰੀਆਂ ਤੇ ਪਰਚਾ ਦਰਜ ਕਰਵਾਇਆ ਗਿਆ ਸੀ ਭਾਰਤੀ ਮਹੌਲ ਨਵਾਸੀ ਮੁਕਤੀ ਮੋਰਚੇ ਵੱਲੋਂ ਤੇ ਜਿਹਦੀ ਇੱਕ ਹਾਈ ਕੋਰਟ 'ਚ ਵੀ ਕੁਐਸ਼ਨਿੰਗ ਪਾਈ ਗਈ ਸੀ ਆਪਣਾ ਫਿਲਮ ਵਾਲੇ ਵੱਲੋਂ ਪਰ ਉੱਥੇ ਆਪਾਂ ਕੁਐਸ਼ਨਿੰਗ ਜਿਹੜੀ ਨਹੀਂ ਹੋਣ ਦਿੱਤੀ ਜਿਹੜਾ ਕਿ ਜਿੰਨੇ ਵੀ ਕਾਸਟੀਮ ਸੀ ਉਹਨਾਂ ਨੂੰ ਮਜਬੂਰ ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਆ ਕਿਉਂਕਿ ਨਾ ਮੈਂ ਉੱਪਰ ਆ ਸਭ ਤੋਂ ਉੱਪਰ ਸੰਵਿਧਾਨ ਹੈ ਸੰਵਿਧਾਨ ਦੇ ਅਕੋਰਡਿੰਗ ਅੱਜ ਇੱਡੀ ਵੱਡੀ ਅਦਾਕਾਰਾਂ ਨੂੰ ਡਾਇਰੈਕਟਰ ਨੂੰ ਰਾਈਟਰ ਨੂੰ ਜਿਹੜਾ ਅੱਜ ਅਸੀਂ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪੇਸ਼ ਹੋਣ ਲਈ ਮਜਬੂਰ ਕੀਤਾ ਬਕਾਇਦਾ ਪਰ ਜਿਹੜੇ ਕੋਈ ਅਫਵਾਹਾਂ ਵੀ ੜਾਉਂਦੇ ਸੀ ਕਿ ਇਸ ਤਰ੍ਹਾਂ ਕਰ ਲਿਆ ਜੀ ਉਸ ਤਰ੍ਹਾਂ ਕਰ ਲਿਆ ਪਰ ਕੋਈ ਵੀ ਇਦਾਂ ਨਹੀਂ ਸਿੱਧੀ ਸਾਫ਼ ਤੇ ਦੋ ਟੁਕਾਂ ਵਿੱਚ ਮੈਂ ਗੱਲ ਕਰਾਂਗਾ ਜਿਹੜੀ ਸਾਡੀ ਮੰਗ ਸੀ ਪਹਿਲ ਦੇ ਆਧਾਰ ਤੇ ਵੀ ਜਿਹੜੀ 19 ਤਰੀਕ ਦੀ ਬੰਦੀ ਕਾਲ ਵਾਪਸ ਵੀ ਲਈਤੀ ਗਈ ਸੀ ਉਹ ਜਿਹੜੀ ਬੰਦੀ ਕਾਲ ਵਾਪਸ ਇਸ ਕਰਕੇ ਵੀ ਲਈਤੀ ਗਈ ਸੀ ਕਿ ਹਾਈ ਕੋਰਟ ਦੇ ਵਿੱਚ ਮੁਕਦਮਾ ਜਿਹੜਾ ਪੈਂਡਿੰਗ ਸੀ ਤੇ ਅੰਮ੍ਰਿਤਸਰ ਕੋਰਟ ਦੇ ਵਿੱਚ ਵੀ ਸਟੇਟਸ ਰਿਪੋਰਟ ਜਿਹੜੀ ਧਾਇਰ ਕੀਤੀ ਗਈ ਸੀ ਸਾਡੇ ਦੁਰਵ ਜੜਲੀ ਵੱਲੋਂ ਮਨਜਿੰਦਰ ਜੀ ਐਡਵੋਕੇਟ ਸਾਡੇ ਇਹਨਾਂ ਨੇ ਸਾਰਾ ਡੀਲ ਕੀਤਾ ਹਾਈ ਕੋਰਟ ਦੇ ਵਿੱਚ ਵੀ ਇਹਨਾਂ ਨੇ ਦੁਰਵ ਜੀ ਨੇ ਵੀ ਬੜੀ ਹੈਲਪ ਕੀਤੀ ਸਾਡੇ ਇਸ ਕੇਸ ਦੇ ਵਿੱਚ ਤੇ ਬਕਾਇਦਾ ਜਿਹੜੀ ਅੱਜ ਤਰੀਕ ਸੀ ਇੱਥੇ ਤੇ ਜਿਹੜੀ ਮੰਗ ਤਾਂ ਮੈਂ ਦੁਬਾਰਾ ਦੱਸ ਦੇਣਾ ਕਿ ਪਾਵਨ ਵਾਲਮੀਕੀ ਤਿਰਤ ਜਿਦਾ ਵੀ ਕਿਸੇ ਦਾ ਧੌਂ ਦਾ ਕਿਲਾ ਹੋਏਗਾ ਉਹ ਮੂਲ ਨਵਾਸੀ ਸਮਾਜ ਕੱਢੇਗਾ ਇਹ ਕਹਿੰਦੇ ਸੀ ਕਿ ਇੱਥੇ ਨਹੀਂ ਆਣਾ ਇੱਥੇ ਅੱਜ ਅਸੀਂ ਇੱਥੇ ਵੀ ਇਹਨਾਂ ਨੂੰ ਮਜਬੂਰ ਕਰਤਾ ਤੇ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਹੜੇ ਨੇ ਉਹਨਾਂ ਨੇ ਆਪਣੀ ਜਿਹੜੀ ਭੋਲਿਆ ਉਹ ਮੰਨੀ ਆ ਤੇ ਅੱਜ ਪਵਨ ਵਾਲਮੀ ਕੀ ਤੀਰਤ ਤੇ ਜਾ ਕੇ ਨਤਮਸਤਕ ਵੀ ਹੋਏ ਨੇ ਤੇ ਜਿਹੜੀ ਸ਼ਮਾ ਯਾਤਨਾ ਧੂਨਾ ਸਾਹਿਬ ਰਸਤੇ ਵੀ ਜਾ ਕੇ ਕੀਤੀ ਆ ਤੇ ਗੁਰੂ ਗਿਆਨ ਅਸ਼ਰਮ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਆਪਣੀ ਸ਼ਮਾ ਯਾਤਨਾ ਕੀਤੀ ਉੱਥੇ ਮੱਥਾ ਟੇਕ ਕੇ ਆਇਆ ਤੇ ਦੇਖੋ ਜੇ ਕਿਸੇ ਨੇ ਭੁੱਲ ਮੰਨ ਲਈ ਆ ਤੇ ਅਸੀਂ ਪਹਿਲੀ ਮੰਗ ਸਾਡੀ ਬਿਲਕੁਲ ਜਾਏ ਸੀ ਕਿ ਪਾਵਨ ਵਾਲਮੀਕੀ ਦੀ ਰੇਤ ਤੇ ਮੰਗੇ ਕਿਉਂਕਿ ਮੌਨਵਾਸੀ ਸਮਾਜ ਦੀ ਧੀਆਂ ਬਾਰੇ ਗਲਤ ਬੋਲਿਆ ਗਿਆ ਸੀ ਠੀਕ ਹੈ ਜੀ ਪਰ ਇਹਨਾਂ ਨੇ ਇੱਕ ਵੀਡੀਓ ਰਹੀ ਜਿਹੜੀ ਮਾਫੀ ਮੰਗੀ ਸੀ ਉਹ ਸਾਨੂੰ ਮਨਜ਼ੂਰ ਨਹੀਂ ਸੀ ਕਿਉਂਕਿ ਦੇਖੋ ਜਿੱਥੇ ਮੱਕਾ ਆ ਸਾਡਾ ਗੁਰੂ ਘਰ ਆ ਉਥੇ ਆ ਕੇ ਨਤਮਸਤਕ ਹੁੰਦੇ ਅੱਜ ਇਹ ਨਤਮਸਤਕ ਹੋਏ ਨੇ ਤੇ ਅਸੀਂ ਉੱਪਰ ਵੀ ਇਹੀ ਕਿਹਾ ਆ ਤੇ ਹੁਣ ਮੀਡੀਆ ਕਰ ਮੈਂ ਕਿ ਨੀਰੂ ਬਾਜਵਾ ਮੈਡਮ ਰਹਿ ਗਏ ਨੇ ਉਥੇ ਨਤਮਸਤਕ ਹੋਣ ਵਾਲੇ ਕਿਉਂਕਿ ਰਾਈਟਰ ਜਿਹਨੇ ਲਿਖੀ ਫਿਲਮ ਜੀ ਤੇ ਜਿਹਨੇ ਡਾਇਰੈਕਟ ਕੀਤੀ ਉਹ ਦੋਨੇ ਉਥੇ ਮਾਫੀ ਮੰਗ ਕੇ ਆਏ ਨੇ ਦੋਨੇ ਨਤਮਸਤਕ ਹੋ ਕੇ ਆਏ ਨੇ ਤੇ ਸਾਡੀ ਮੰਗ ਇਹ ਵੀ ਆ ਪ੍ਰਸ਼ਾਸਨ ਦੇ ਅੱਗੇ ਵੀ ਕਿ ਨੀਰੂ ਮੈਡਮ ਅੱਗੇ ਵੀ ਕਿ ਉਥੇ ਜਾ ਕੇ ਤੁਸੀਂ ਵੀ ਮੈਂ ਤੁਹਾਡੇ ਕੋਲ ਦੇਖੋ ਗੁਰੂ ਘਰ ਸਾਰਿਆਂ ਦੇ ਸਾਂਝੇ ਆ ਇਹ ਨਹੀਂ ਕਿ ਚਾਹੇ ਇੱਕ ਇੱਕ ਪਿੰਡ ਦੇ ਵਿੱਚ ਕਿਨੇ ਕਿਨੇ ਗੁਰਦੁਆਰਾ ਸਾਹਿਬ ਵੀ ਬਣੇ ਆ ਇਹ ਨਹੀਂ ਹੋਣਾ ਚਾਹੀਦਾ ਗੁਰੂ ਘਰ ਸਾਂਝਾ ਆ ਉਥੇ Hindu Muslim Sikh Sai ਸਾਰੇ ਜਾ ਸਕਦੇ ਨੇ ਜੋ ਨਹੀਂ ਜਾਂਦੇ ਤੇ ਉਹਨਾਂ ਨੂੰ ਅੱਗੋ ਦੇਖੋ ਜੀ ਮੈਂ ਮੈਂ ਸਾਰੇ ਉਹੀ ਕਹਿ ਰਹੇ ਹਾਂ ਕਿ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਨ੍ਹਾਂ ਨੇ ਲਿਖੀ ਜਿਹਦੀ ਮੇਨ ਗਲਤੀ ਸੀ ਰਾਈਟਰ ਦੀ ਕਿਉਂਕਿ ਰੋਲ ਤੇ ਵੇਖੋ ਉਹਦੇ ਵਿੱਚ ਕਈਆਂ ਨੇ ਕੀਤੇ ਆ ਇਹਦੇ ਵਿੱਚ ਨਿਰੂ ਮੈਡਮ ਨੇ ਵੀ ਇੱਕ ਰੋਲ ਅਦਾ ਕੀਤਾ ਸੀ ਰਾਈਡਰ ਜਿਹਨੇ ਰਾਈਟ ਕੀਤੀ ਆ ਉਹ ਵੀ ਆਪਣੇ ਉਥੇ ਪਾਵਨ ਪਾਲਮੀ ਕੀਤੇ ਪਹੁੰਚ ਕੇ ਉਹਨੇ ਸ਼ਮਾ ਜਾਈ ਜਨਾ ਕੀਤੀ ਤੇ ਡਾਇਰੈਕਟਰ ਸਾਹਿਬ ਨੇ ਵੀ ਕਰਤੀ ਸੈਟੀਸਫਾਈ ਹੋ ਸਰ ਸਭਈ ਸਰ ਨਿਰੂ ਬਾਈ ਮੈਡਮ ਹੀ ਜਾਣਗੇ ਆਪਾਂ ਨਹੀਂ ਜਾਂਦਾ ਆਪਾਂ ਨਹੀਂ ਕਦਮ ਹੋਏਗਾ ਜਾਂ ਫਿਰ ਆਪਾਂ ਬਿਲਕੁਲ ਬਿਲਕੁਲ ਸਾਰੇ ਦੇਖੋ ਜੇ ਉਹਨਾਂ ਨੇ ਮੰਨਿਆ ਆ ਕਿ ਮੈਂ ਜਾਵਾਂਗੀ ਤੇ ਸ਼੍ਰੀ ਦਰਬਾਰ ਸਾਹਿਬ ਵੀ ਸ਼ਾਇਦ ਹੋ ਕੇ ਆਏ ਨੇ ਤੇ ਆਪਾਂ ਉਹਨਾਂ ਨੂੰ ਹੁਣ ਵੀ ਉੱਥੇ ਕਿਹਾ ਹੈ ਕਿ ਆਪਾਂ ਉੱਥੇ ਜਾ ਕੇ ਉੱਥੇ ਜ਼ਰੂਰ ਨਤਮਸਤਕ ਹੋ ਲਗੀ ਮੈਦਾਨ ਉਹ ਹੀ ਕਹਿ ਰਹੇ ਕਿ ਤਰੀਕ ਸੀ ਤਰੀਕ ਤੇ ਆਏ ਆ ਅਸੀਂ ਆਪਣੀ ਮੰਗ ਰੱਖੀ ਹੈ ਕਿ ਇਹ ਪਵਨ ਵਾਲਮੀ ਕੀ ਤੀਰ ਤੇ ਜਾ ਕੇ ਨਤਮਸਤਕ ਹੋਣ ਉਥੇ ਸ਼ਮਾ ਤੇ ਮੈਂ ਉਹ ਹੀ ਤੁਹਾਨੂੰ ਦੁਬਾਰਾ ਬੇਨਤੀ ਕਰਦਾ ਰਿਹਾ ਕਿ ਰਾਈਟਰ ਤੇ ਡਾਇਰੈਕਟਰ ਸਾਹਿਬ ਹੋਏ ਨੇ ਉਹਨਾਂ ਨੇ ਆਪਣੀ ਭੁੱਲ ਮੰਗੀ ਆ ਜਿਹੜੀ ਸਮਾਜ ਦੀ ਮੰਗ ਸੀ ਸਾਡੀ ਮੰਗ ਵੀ ਸੀ ਪਰ ਮੂਲ ਅਸੀਂ ਸਮਾਜ ਦੀ ਵੀ ਮੰਗ ਸੀ ਕਿ ਪਵਨ ਵਾਲਮੀ ਕੀ ਤੀਰ ਤੇ ਆਏ ਕੋਈ ਕੋਰ ਦੀ ਤਰੀਕ ਹੈਗੀ ਕੋਈ ਜਾਂ ਫਿਰ ਇਹ ਸਰ ਸ਼ਾਮ ਨੂੰ ਪਤਾ ਲੱਗੇ ਮੇਰਾ ਨਾਮ ਸਿਮਰਨ ਜਿੱਦਾਂ ਕਿ ਪਿਛਲੇ ਦਿਨੀ ਇੱਕ ਮੈਂ ਪਰਚਾ ਦਰਜ ਕਰਾਇਆ ਸੀਗਾ ਨੀਰੂ ਬਾਜਵਾ ਤੇ ਜੋ ਕਿ ਉਸਨੇ ਫਿਲਮ ਬਣਾਈ ਸੀ ਕਿ ਬੂਹੇ ਬਾਰੀਆਂ ਜੋ ਬੂਹੇ ਬਾਰੀਆਂ ਨੂੰ ਅਸੀਂ ਬੰਦ ਤਾਂ ਕਰਵਾਇਆ ਪਰ ਉਸ ਦਾ ਧੌਂ ਦਾ ਸਰਿਆ ਵੀ ਕਢਵਾਇਆ ਜੋ ਕਿ ਮਾਨਜੋ ਕੋਰਟ ਦੇ ਵਿੱਚ ਅਸੀਂ ਖੜੀ ਕੀਤਾ ਜ ਜਿਹਦੇ ਵਿੱਚ ਸਾਡੇ ਮਨਜਿੰਦਰ ਵਕੀਲ ਜੀ ਧਰੂਪ ਵਕੀਲ ਜੀ ਜਿਨ੍ਹਾਂ ਨੇ ਕਿ 바ਵਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹੋਏ ਉਹਨੂੰ ਝੁਕਾਇਆ ਤੇ ਸਾਡੀ ਮੰਗ ਸੀਗੀ ਜਿਸ ਟਾਈਮ ਤੇ ਮੈਂ ਪਰਚਾ ਕਰਵਾਉਣ ਦੀ ਸੀ ਉਸ ਟਾਈਮ ਤੇ ਵੀ ਵੀ ਮੇਰੀ ਇਹੀ ਮੰਗ ਸੀਗੀ ਕਿ ਸਾਡੇ ਪਾਵਨ ਵਾਲਮੀਕੀ ਤੀਰੇ ਤੇ ਆਣ ਕੇ ਆਪਣਾ ਸਿਰ ਝੁਕਾਵੇ ਆਪਣੀ ਸ਼ਮਾ ਜਾਗਤਾਂ ਮੰਗੇ ਕਿ ਮੈਂ ਇੱਕ ਧੀਆ ਵਾਸਤੇ ਗਲਤ ਬੋਲਿਆ ਸੀਗਾ ਕਿ ਅੱਜ ਵੀ ਅਗਰ ਆਣ ਕੇ ਪਾਵਨ ਵਾਲਮੀਕੀ ਤੀਰੇ ਤੇ ਆਪਣਾ ਸਿਰ ਝੁਕਾਉਂਦੀ ਤੇ ਇੱਕ ਲੇਡੀ ਆ 바ਵਾ ਸਾਹਿਬ ਨੇ ਉਸ ਨੂੰ ਵੀ ਅਧਿਕਾਰ ਦਿੱਤਾ ਹੈ ਬਰਾਬਰ ਦਾ ਅਧਿਕਾਰ ਆ ਮੈਂ ਨਾ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖਦੀ ਹਾਂ ਕਿਉਂਕਿ 바ਵਾ ਸਾਹਿਬ ਨੇ ਸਵਿਧਾਨ ਸਰਲੇ ਸਾਰਿਆਂ ਲਈ ਇੱਕ ਬਰਾਬਰ ਲਈ ਲਿਖਿਆ ਨਾ ਕਿਸੇ ਲਈ ਜਾਤ ਬਾਤ ਉਹ ਵੀ ਸਾਡੀ ਹੀ ਭੈਣ ਆ ਉਹਨਾਂ ਨੇ ਇਹ ਚੀਜ਼ ਨੂੰ ਗਲਤੀ ਨੂੰ ਰਿਲੀਜ਼ ਕੀਤਾ ਤੇ ਜੋ ਕੀ ਕਹਿੰਦੇ ਆ ਕਿ ਅਸੀਂ ਪਵਨ ਵਾਲਮੀਕੀ ਤੀਰਥ ਤੇ ਜਾ ਕੇ ਮੱਥਾ ਟੇਕਾਂਗੇ ਡਾਇਰੈਕਟਰ ਪ੍ਰੋਡਿਊਸਰ ਮੱਥਾ ਟੇਕ ਆਏ ਨੇ ਨੀਰੂ ਬਾਜਵਾ ਨੂੰ ਵੀ ਅਸੀਂ ਮੱਥਾ ਟਿਕਾ ਕੇ ਹੀ ਉਹਨਾਂ ਨੂੰ ਸ਼ਮਾਂ ਦੇ ਲੈ ਕੇ ਆਵਾਂਗੇ ਅੱਗੇ ਇਹੀ ਸੰਤ ਸਮਾਜ ਅੱਗੇ ਵੀ ਅਪੀਲ ਆ ਤੇ ਜਿਹੜੇ ਫਿਲਮ ਬਣਾਉਂਦੇ ਉਹਨਾਂ ਨੂੰ ਵੀ ਚੇਤਾਵਨੀ ਆ ਕਿ ਮੂਲ ਨਿਵਾਸੀ ਸਮਾਜ ਦੀਆਂ ਧੀਆਂ ਤੇ ਟਿੱਪਣੀ ਨਾ ਹੋਵੇ ਨਹੀਂ ਤੇ ਫਿਰ ਜੋਸਾ ਵਿਧਾਨ ਦੇ ਵਿੱਚ ਲਿਖਿਆ ਉਹਨਾਂ ਨੂੰ ਅਸੀਂ ਇਦਾਂ ਹੀ ਸਜ਼ਾ ਦਵਾਉਂਦੇ ਰਵਾਂਗੇ ਜਿੱਦਾਂ ਕਿ ਨੀਰੂ ਦੇ ਵਿੱਚ ਗਲੇ ਦੇ ਵਿੱਚ ਬਹੁਤ ਜ਼ਿਆਦਾ ਹੀ ਕੋਈ ਕਿਲਾ ਸੀਗਾ ਜੋ ਕੋਈ ਨਿਕਲ ਆਇਆ ਜੋ ਕਿ ਸਾਡੇ ਭਰਾਵਾਂ ਨੇ ਵਕੀਲ ਸਰ ਨੇ ਸਾਡਾ ਸਾਥ ਦਿੱਤਾ ਉਹਨੂੰ ਅੱਜ ਮਜਬੂਰ ਕੀਤਾ ਇਹਨਾਂ ਕਹਿੰਦੀ ਹੋਈ ਆਪਣੇ ਸਮਾਜ ਅੱਗੋ ਵੀ ਧੰਨਵਾਦ ਕਰਦੀਆਂ ਸਾਡੇ ਜੋ ਸੰਤ ਸਮਾਜ ਨੇ ਸਾਡਾ ਸਾਥ ਦਿੱਤਾ ਤੇ ਜੋ ਵਕਫਾ ਕਸਥਾਵਾ ਨੇ ਸਾਥ ਦਿੱਤਾ ਸਤਗੁਰੂ ਮਲਕੀ ਨਾਜ਼ ਜੀ ਨੇ ਜਿਨ੍ਹਾਂ ਤੇ ਸਾਡਾ ਜਾਦਾ ਸਿਰ ਤੇ ਹੱਥ ਸੀਗਾ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ